ਮੈਂ ਹਉ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸਾ। ਜੋ ਪ੍ਰਭ ਕਰੈ ਕਹੈ ਸੋ ਕਹੈ ਹੋ, ਮ੍ਰਿਤ ਮੰਡਲ ਮਹਿ ਮੋਨ ਨ ਰਹੈ ਹੋ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸਹਿਰ ਜਨਮ ਧਰ ਲਇਓ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸਹਿਰ ਜਨਮ ਧਰ ਲਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਜੇ ਨਿਵਾਜੀ ਜੁਗੋ ਜੁਗ ਅਟਲ ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਗਤ, ਆਪ ਸਾਧ ਸੰਗਤਾਂ ਜਾਣਦੇ ਹਾਂ ਕਿ ਨਿਤਾ ਪ੍ਰਤੀ ਲੜੀਵਾਰ ਕਥਾ ਚੱਲਦੀ ਆ ਰਹੀ ਹੈ। ਸੋ ਆਪਾਂ ਨਿਤਾ ਪ੍ਰਤੀ ਹੀ ਕੁਝ ਨਾ ਕੁਝ ਵਿਚਾਰ ਸਾਂਝੇ ਕਰਦੇ ਹਾਂ, ਕੁਝ ਨਾ ਕੁਝ ਕਥਾ ਵਿਚਾਰਾਂ ਸਾਂਝੀਆਂ ਕਰਦੇ ਹਾਂ। ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਸਦਕਾ ਜੁੜ ਮਿਲ ਕਰਕੇ ਬੈਠਦੇ ਹਾਂ, ਜਿਹੜੀਆਂ ਪੁਰਾਤਨ ਸਮੇਂ ਦੇ ਅੰਦਰ ਜਦੋਂ ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਅਵਤਾਰ ਤੋਂ ਪਹਿਲਾਂ ਜਿਸ ਕਿਸੇ ਨੇ ਵੀ ਭਗਤੀ ਕਰਨੀ ਸੀ ਜਾਂ ਕੋਈ ਚੰਗਾ ਕੰਮ ਕਰਨਾ ਸੀ, ਤੇ ਉਸ ਨੂੰ ਦੁਨੀਆ ਦੇ ਝੰਜਟਾਂ ਤੋਂ ਪਰੇ ਜਾਣਾ ਪੈਂਦਾ ਸੀ। ਭਾਵ ਪਹਾੜਾਂ ਤੇ ਜਾਣਾ ਪਵੇ ਜਾਂ ਜੰਗਲਾਂ ਦੇ ਵਿੱਚ ਜਾਣਾ ਪਵੇ, ਭਵਨ ਕਰਨੇ ਪੈਣ, ਇਸ ਤਰ੍ਹਾਂ ਦੇ ਜਿਹੜੇ ਤਬਦੀਲੀਆਂ ਉਹਨਾਂ ਨੂੰ ਕਰਨੀਆਂ ਪੈਂਦੀਆਂ ਸਨ। ਕਿਸ ਵਾਸਤੇ? ਕਿ ਉਹਨਾਂ ਨੇ ਭਗਤੀ ਕਰਨੀ ਹੈ। ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਕੈਸੀ ਕਿਰਪਾ ਕੀਤੀ ਹੈ ਕਿ ਪਹਾੜਾਂ ਤੇ ਜਾਣ ਦੀ ਲੋੜ ਨਹੀਂ, ਘਰ-ਬਾਰ ਛੱਡਣ ਦੀ ਲੋੜ ਨਹੀਂ, ਮਹਾਰਾਜ ਨੇ ਇੱਥੇ ਹੀ ਮੁਕਤੀ ਬਖਸ਼ ਦਿੱਤੀ ਹੈ। ਮਹਾਰਾਜ ਫਰਮਾਨ ਕਰਦੇ ਹਨ, ਸੰਗਤ ਦੇ ਵਿੱਚ ਬੈਠ ਕੇ ਜਪਿਆ ਹੋਇਆ ਨਾਮ ਕਦੀ ਵਿਅਰਥ ਨਹੀਂ ਜਾਂਦਾ। ਸੰਗਤ ਦੇ ਵਿੱਚ ਕੀਤੀ ਹੋਈ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ। ਹਾਂ, ਭੇਟਾ ਜਿਹੜੀ ਹੈ, ਆਪਾਂ ਕਈ ਵਾਰੀ ਸੋਚਦੇ ਹਾਂ ਕਿ ਖੋਰੇ ਅਸੀਂ ਜ਼ਿਆਦਾ ਭੇਟਾ ਦਿੱਤੀ ਹੈ। ਨਹੀਂ ਭਾਈ, ਜਿਹੜੀ ਚੀਜ਼ ਹੀ ਗੁਰੂ ਦੀ ਹੈ, ਆਪਾਂ ਨੂੰ ਕੋਈ ਸ਼ੈ ਆਪਣੇ ਤੋਂ ਕੁਝ ਸਮੇਂ ਵਾਸਤੇ ਲੈ ਲਵੇ ਤੇ ਕੁਝ ਸਮੇਂ ਬਾਅਦ ਜਦੋਂ ਵਾਪਸ ਕਰਨ ਦਾ ਟਾਈਮ ਆਵੇ ਤੇ ਕਵੇ, ਮੈਂ ਤੈਨੂੰ ਉਹੀ ਚੀਜ਼ ਦਾ ਗਿਫਟ ਦੇ ਦਿੱਤਾ। ਉਹ ਭਾਈ, ਉਹ ਤਾਂ ਹੈ ਹੀ ਸਾਡੀ ਹੈ, ਉਹ ਤਾਂ ਪਹਿਲਾਂ ਹੀ ਉਸ ਦੀ ਹੈ, ਉਸ ਨੂੰ ਕੀ ਗਿਫਟ ਦੇਣਾ, ਉਸ ਨੂੰ ਜਾਂ ਕੀ ਤੋਹਫਾ ਦੇਣਾ ਹੈ। ਸੋ ਇਸੇ ਤਰ੍ਹਾਂ ਜਿਹੜੀਆਂ ਚੀਜ਼ਾਂ ਮਾਇਆ ਆਦਿ ਹੈ ਤੇ ਪਹਿਲਾਂ ਹੀ ਗੁਰੂ ਦੀ ਹੈ। ਸੋ ਇਹ ਚੀਜ਼ਾਂ ਵਿੱਚੋਂ ਆਪਾਂ ਮਹਾਰਾਜ ਨੂੰ ਕਹਿੰਦੇ, ਮਹਾਰਾਜ ਅਸੀਂ ਤੁਹਾਨੂੰ ਤੋਹਫਾ ਦਿੱਤਾ, ਇਸ ਤਰ੍ਹਾਂ ਨਹੀਂ। ਮਹਾਰਾਜ ਅਰਦਾਸ ਕੀ ਕਰਨੀ ਹੈ, ਮਹਾਰਾਜ ਸਾਡੇ ਜਿੰਨੀ ਮੱਤ ਬੁੱਧੀ ਸੀ ਅਸੀਂ ਉਸ ਦੇ ਅਨੁਸਾਰ ਕਾਰਜ ਕੀਤਾ, ਮੁਨਾਫਾ ਹੋਇਆ, ਤੁਸੀਂ ਕਿਰਪਾ ਕੀਤੀ, ਅਸੀਂ ਤੁਹਾਡੇ ਵਾਸਤੇ ਨਹੀਂ ਤੁਹਾਡੀਆਂ ਸੰਗਤਾਂ ਦੇ ਵਾਸਤੇ, ਕਿਉਂਕਿ ਗੁਰੂ ਸਾਹਿਬ ਮਹਾਰਾਜ ਨੂੰ ਕੁਝ ਦਾਨ ਨਹੀਂ ਕੀਤਾ ਜਾ ਸਕਦਾ। ਗੁਰੂ ਤੇ ਅਟਲ ਹੈ, ਅਚਲ ਹੈ। ਆਪਣੀ ਸਰਧਾ ਮੁਤਾਬਕ ਮਹਾਰਾਜ ਇਹ ਅਸੀਂ ਤੁਹਾਡੇ ਖਜ਼ਾਨੇ ਦੇ ਵਿੱਚ ਪਾਉਂਦੇ ਹਾਂ। ਅਰਦਾਸ ਕਰਨ ਦਾ ਇੱਕ ਲਹਿਜਾ, ਇੱਕ ਤਰੀਕਾ ਹੁੰਦਾ ਹੈ ਖਾਲਸਾ ਸਾਧ ਸੰਗਤ ਜੀ। ਜਿਹੜੀ ਬੇਨਤੀ ਹੈ ਆਪਾਂ ਕਿਸੇ ਸ਼ਖਸ ਅੱਗੇ ਕਰੀਏ, ਜੇ ਆਪਾਂ ਕਿਸੇ ਅੱਗੇ ਕੁਝ ਚੀਜ਼ ਮੰਗਣੀ ਹੋਵੇ ਤੇ ਨਿਮਰਤਾ ਚਾਹੀਦੀ ਹੈ, ਲਹਿਜਾ ਚਾਹੀਦਾ ਗੱਲ ਕਰਨ ਦਾ। ਇਸੇ ਤਰ੍ਹਾਂ ਜਦੋਂ ਗੁਰੂ ਤੋਂ ਮੰਗਣਾ ਹੋਵੇ ਤੇ ਨਿਮਰਤਾ ਚਾਹੀਦੀ ਹੈ, ਗੱਲ ਕਰਨ ਦਾ ਇੱਕ ਲਹਿਜਾ, ਅਰਦਾਸ ਕਰਨ ਦਾ ਇੱਕ ਲਹਿਜਾ। ਉਹ ਲਹਿਜਾ ਕਿੱਥੋਂ ਸਮਝ ਆਉਂਦਾ? ਗੁਰੂ ਸਾਹਿਬ ਜੀ ਦੇ ਨਾਮ ਜਪਣ ਦੇ ਨਾਲ, ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਨ ਦੇ ਨਾਲ, ਕਥਾ ਵਾਰਤਾ ਸੁਣਨ ਦੇ ਨਾਲ, ਪੜ੍ਹਨ ਦੇ ਨਾਲ ਇੱਥੋਂ ਸਮਝ ਆਉਂਦਾ ਹੈ। ਸੋ ਮਹਾਰਾਜ ਕਿਰਪਾ ਕਰਨ। ਆਪਾਂ ਗੱਲ ਕਰਦੇ ਸਾਂ ਕਿ ਮਹਾਰਾਜ ਨੂੰ ਦਾਨ ਦਿੱਤਾ। ਇੱਕ ਵਾਰੀ ਇੱਕ ਦਰਵੇਸ਼ ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਜ਼ੂਰ ਆਇਆ ਤੇ ਆ ਕੇ ਨਾ ਉਸਨੇ ਜਦੋਂ ਅਨੰਦਪੁਰ ਸਾਹਿਬ ਦਾਖਲ ਹੋਇਆ ਤੇ ਉਸਨੇ ਸੋਚਿਆ ਮੈਂ ਤੇ ਦਰਵੇਸ਼ ਹਾਂ, ਤੇ ਜਦੋਂ ਦਰਵੇਸ਼ ਨੂੰ ਦਰਵੇਸ਼ ਮਿਲਦਾ ਹੈ ਤੇ ਕੁਝ ਵੱਡੀ ਚੀਜ਼ ਤੋਹਫਾ ਦੇਣਾ ਹੁੰਦਾ ਹੈ। ਉਸਨੇ ਫੁੱਲਾਂ ਦਾ ਬਹੁਤ ਮਹਿੰਗਾ ਗੁਲਦਸਤਾ ਲੈ ਲਿਆ। ਭੀੜ ਵਾਲੀ ਬਹੁਤ ਜ਼ਿਆਦਾ ਲੰਮੀ ਕਤਾਰ ਲਾਈਨ ਲੱਗੀ ਹੋਈ ਸੀ, ਖੜਾ ਹੋ ਗਿਆ। ਵੇਖਦਾ ਹੈ ਜਿਸਨੇ ਇੱਕ ਪੈਸਾ ਦਾਨ ਕੀਤਾ, 1 ਰੁਪਈਆ ਦਮੜਾ ਦਾਨ ਕੀਤਾ। ਮਹਾਰਾਜ ਉਸ ਨੂੰ ਫਤਿਹ ਬੁਲਾ ਕੇ, ਸਿੱਖਾ ਭਲਾ ਹੈ, ਕਿਰਪਾ ਦ੍ਰਿਸ਼ਟੀ ਹੈ ਤੇਰੇ ਤੇ। ਮਹਾਰਾਜ ਅਨਮੋਲ ਬਚਨ ਛੱਡਦੇ ਨੇ। ਤੇ ਜਦੋਂ ਦਰਵੇਸ਼ ਪਾਸ ਆਇਆ ਮਹਾਰਾਜ ਸਾਹਿਬ ਦੇ, ਆ ਕੇ ਕਹਿਣ ਲੱਗਾ, ਮਹਾਰਾਜ ਭੇਟਾ ਕੀਤੀ, ਮਾਇਆ ਇਹਨਾਂ ਦੇ ਨਾਲੋਂ ਜ਼ਿਆਦਾ ਦਿੱਤੀ। ਤੇ ਮਹਾਰਾਜ ਨੇ ਉਸ ਨੂੰ ਵੀ ਉਹੀ ਬਚਨ ਕਹੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਕਰਤਾਰ ਮਹਾਰਾਜ ਭਲੀ ਕਰਨ, ਤੁਹਾਡੇ ਤੇ ਕਿਰਪਾ ਦ੍ਰਿਸ਼ਟੀ ਬਣਾਈ ਰੱਖਣ। ਕਹਿਣ ਲੱਗਾ, ਮਹਾਰਾਜ ਮਹਾਰਾਜ, ਉਹ ਜਿਹੜੇ ਸਿੱਖ ਨੇ, ਉਹ ਤੁਹਾਨੂੰ ਇੱਕ ਇੱਕ ਰੁਪਈਆ, ਇੱਕ ਦਮੜਾ ਦਾਨ ਕਰ ਰਹੇ ਨੇ, ਤੁਸੀਂ ਉਹਨਾਂ ਵਾਸਤੇ ਵੀ ਉਹੀ ਲਫ਼ਜ਼ ਵਰਤਦੇ ਹੋ। ਤੇ ਇੱਕ ਪਾਸੇ ਮੈਂ ਇੰਨੀ ਮਾਇਆ ਦਾਨ ਕਰ ਰਿਹਾ ਹਾਂ, ਇੰਨਾ ਮਹਿੰਗਾ ਗੁਲਦਸਤਾ ਭੇਟਾ ਕਰ ਰਿਹਾ ਹਾਂ, ਤੁਸੀਂ ਮੇਰੇ ਵਾਸਤੇ ਵੀ ਉਹੀ ਬਚਨ ਛੱਡਦੇ ਹੋ। ਤੇ ਮਹਾਰਾਜ ਕਹਿਣ ਲੱਗੇ, ਇੱਥੇ ਭਾਈ, ਇੱਥੇ ਮਾਇਆ ਵਾਲੇ ਦੀ, ਭੇਟਾ ਵਾਲੇ ਦੀ ਕੀਮਤ ਨਹੀਂ। ਜਿਹੜਾ ਬਹੁਤੀ ਮਾਇਆ ਲੈ ਕਰਕੇ ਆਵੇਗਾ ਨਾ, ਉਸ ਦੀ ਅਰਦਾਸ ਅਸੀਂ ਕਬੂਲਣੋਂ ਛੱਡ ਦੇਵਾਂਗੇ। ਹੋ ਸਕਦਾ ਉਸ ਦੀ ਅਰਦਾਸ ਅਸੀਂ ਕਬੂਲ ਨਾ ਕਰੀਏ ਜਾਂ ਉਸ ਨੂੰ ਬਚਨ ਕਹਿ ਕਰਕੇ ਬਿਠਾ ਦਈਏ, ਪਰ ਜਿਸ ਦੇ ਮਨ ਦੇ ਵਿੱਚ ਸ਼ਰਧਾ ਹੈ ਨਾ, ਜਿਸ ਦੇ ਮਨ ਦੇ ਵਿੱਚ ਗੁਰੂ ਪ੍ਰਤੀ ਪ੍ਰੇਮ ਹੈ, ਗੁਰੂ ਪ੍ਰਤੀ ਪ੍ਰੀਤ ਹੈ, ਗੁਰੂ ਪ੍ਰਤੀ ਪਿਆਰ ਹੈ,
ਪੈਰ ਆ ਰਹੇ ਨੇ।
ਅਸੀਂ ਉਸ ਨੂੰ ਕਦੇ ਵੀ ਨਾ ਨਹੀਂ ਕਰ ਸਕਦੇ। ਅਸੀਂ ਉਸ ਨੂੰ ਕਦੇ ਵੀ ਇਹ ਨਹੀਂ ਕਹਿ ਸਕਦੇ ਕਿ ਅਸੀਂ ਤੇਰੀ ਅਰਦਾਸ ਵਿਅਰਥ ਹੀ ਗਵਾ ਦਿੱਤੀ ਜਾਂ ਪੂਰੀ ਨਹੀਂ ਕੀਤੀ। ਇੱਥੇ ਭਾਈ ਮਾਇਆ ਵਾਲੇ ਦੀ ਨਹੀਂ, ਸ਼ਰਧਾ ਵਾਲੇ ਦੀ, ਨਾਮ ਵਾਲੇ ਦੀ ਕਦਰ ਹੈ, ਬਾਣੀ ਪੜ੍ਹਨ ਵਾਲੇ ਦੀ ਕਦਰ ਹੈ। ਸੋ ਤੁਹਾਨੂੰ ਵੀ ਬਚਨ ਉਹੀ ਛੱਡੇ ਹਨ ਤੇ ਸਿੱਖਾਂ ਨੂੰ ਵੀ ਬਚਨ ਉਹੀ ਛੱਡਿਆ ਨੇ, ਇੱਥੇ ਮਾਇਆ ਵਾਲੇ ਦੀ ਕਦਰ ਨਹੀਂ। ਸੋ ਇੱਥੋਂ ਆਪਾਂ ਇਹ ਨਹੀਂ ਸਿੱਖਿਆ ਲੈਣੀ ਕਿ ਮਾਇਆ ਭੇਟਾ ਨਹੀਂ ਕਰਨੀ। ਸਮਝਾਉਣਾ ਮਹਾਰਾਜ ਇਹ ਕੀਤਾ ਹੈ ਕਿ ਜਿਹੜੀ ਮਾਇਆ ਹੈ ਨਾ, ਇਸ ਦੇ ਨਾਲ ਗੁਰੂ ਨਹੀਂ ਖਰੀਦਿਆ ਜਾ ਸਕਦਾ, ਇਸ ਦੇ ਨਾਲ ਰੱਬ ਨਹੀਂ ਖਰੀਦਿਆ ਜਾ ਸਕਦਾ, ਕਰਤਾਰ ਇਸ ਦੇ ਨਾਲ ਵਸ ਨਹੀਂ ਆਉਣਾ। ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਐਸੀ ਕਿਰਪਾ ਹੈ ਕਿ ਉਸ ਦੇ ਸ਼ਰਧਾ ਦੇ ਨਾਲ, ਬਾਣੀ ਪੜ੍ਹਨ ਦੇ ਨਾਲ, ਨਾਮ ਜਪਣ ਦੇ ਨਾਲ ਹਿਰਦੇ ਘਰ ਵਿੱਚ ਵਸਣਾ ਹੈ। ਉਸ ਨੇ ਕਿਰਪਾ, ਜੇ ਉਹਦੀ ਕਿਰਪਾ ਦ੍ਰਿਸ਼ਟੀ ਹੈ ਤੁਹਾਡੇ ਤੇ, ਜੇ ਤੁਹਾਡੇ ਤੇ ਕਿਰਪਾ ਹੈ, ਉਸ ਦੇ ਨਾਲ ਹਿਰਦੇ ਘਰ ਦੇ ਵਿੱਚ ਵਸਣਾ ਹੈ। ਮਾਇਆ ਬਹੁਤੀ ਦਾਨ ਕੀਤਿਆਂ ਨਹੀਂ। ਮਾਇਆ ਵਾਲੇ ਤੇ ਲੋਕੀ ਧਨਵਾੜ ਤੋਂ ਧਨਵਾੜ ਪਏ ਨੇ, ਜਿਹੜੇ ਗੁਰੂ ਘਰਾਂ ਦੇ ਵਿੱਚ, ਗੋਲਕਾਂ ਦੇ ਵਿੱਚ ਬਹੁਤ ਜ਼ਿਆਦਾ ਮਾਇਆ ਭੇਟਾ ਕਰਦੇ ਨੇ। ਮਹਾਰਾਜ ਕਹਿੰਦੇ ਇਹ ਤੇ ਕਰਮ ਕਾਂਡਾਂ ਦੇ ਵਿੱਚ ਫਸੇ ਹੋਏ ਨੇ। ਸੋ ਗੁਰੂ ਸਾਹਿਬ ਬਹੁਤ ਤਰੀਕਿਆਂ ਦੇ ਨਾਲ ਸਮਝਾਉਣਾ ਕਰਦੇ ਨੇ, ਸ਼ਰਧਾ ਵਾਲੇ ਦੀ ਕਦਰ ਕਿੱਥੇ। ਮਹਾਰਾਜ ਕਹਿਣ ਲੱਗੇ, ਕਹਿੰਦੇ ਆ ਜੇ ਨਹਾਤਿਆਂ, ਤੁਸੀਂ ਕਹਿੰਦੇ ਹੋ ਤੀਰਥਾਂ ਤੇ ਨਹਾਉਣਾ, ਤੀਰਥ ਤੇ ਜਾਣਾ ਚੰਗੀ ਗੱਲ ਹੈ, ਆਪਣੇ ਤੀਰਥ ਨੇ, ਬਹੁਤ ਚੰਗੀ ਗੱਲ ਹੈ, ਜਾਣਾ ਚਾਹੀਦਾ। ਤੀਰਥਾਂ ਨੂੰ ਮਾੜਾ ਬੋਲਣਾ ਸਾਡੇ, ਅਸੀਂ ਇੰਨੇ ਜੋਗੇ ਨਹੀਂ ਕਿ ਅਸੀਂ ਤੀਰਥਾਂ ਨੂੰ ਮਾੜਾ ਬੋਲੀਏ, ਨਾ ਹੀ ਕਿਸੇ ਨੂੰ ਹੱਕ ਹੈ ਕਿਸੇ ਤੀਰਥ ਨੂੰ ਮਾੜਾ ਬੋਲਣ ਦਾ। ਪਰ ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਦੇ ਹਨ ਕਿ ਜੇ ਭਾਈ ਨਹਾਉਣ ਦੇ ਨਾਲ ਹੀ ਸ਼ੁੱਧ ਹੁੰਦੇ, ਨਹਾਉਣ ਦੇ ਨਾਲ ਹੀ ਪਰਮਾਤਮਾ ਮਿਲਦਾ ਨਾ, ਤੇ ਪਾਣੀ ਦੇ ਵਿੱਚ ਰਹਿਣ ਵਾਲਾ ਡੱਡੂ, ਮੱਛੀ, ਮਗਰਮੱਛ, ਵੱਡੇ ਵੱਡੇ ਮੱਛੀਆਂ ਜਿਹੜੀਆਂ ਹਨ, ਹੋਰ ਜੀਵ ਹਨ, ਫਿਰ ਇਹ ਤੇ ਕਦੋਂ ਦੇ ਮੁਕਤ ਹੋ ਗਏ ਹੁੰਦੇ। ਇਹ ਤੇ ਫਿਰ ਕਦੋਂ ਦੇ ਮੁਕਤ ਹੋ ਗਏ ਹੁੰਦੇ, ਇਹ ਤੇ ਜੂਨਾਂ 'ਚ ਭਟਕ ਰਹੇ ਨੇ।
ਮਹਾਰਾਜ ਕਹਿਣ ਲੱਗੇ, ਨਹੀਂ, ਕਰਮ ਕਾਂਡ ਕਰਕੇ ਨਹੀਂ, ਸ਼ਰਧਾ ਕਰਕੇ, ਪ੍ਰੇਮ ਕਰਕੇ ਗੁਰੂ ਦੇ। ਮਹਾਰਾਜ ਨੇ ਕਿਹਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਾਹੂ ਲੈ ਪੂਜਤ ਦਿਸਾ ਮੈਂ ਕਾਹੂ ਵਿਸ਼ਾਖ ਕੋ ਸੀਸ ਨਿਵਾਇਓ। ਕੋ ਬੁਤਾਨ ਕੋ ਪੂਜਤ ਹੈ ਪਸ ਕੋ ਮਰਤਾਨ ਕੋ ਪੂਜਨ ਧਾਇਓ। ਕੂਰ ਕਿਰਿਆ ਉਰਜੋ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਕਿ ਕਉ ਬੁਤਾਨ ਕੋ, ਮਹਾਰਾਜ ਕਉ ਤੇ ਬੁਤਾਨਾਂ ਨੂੰ ਪੂਜੀ ਜਾਂਦੇ ਹਨ। ਕਉ ਬੁਤਾਨ ਕੋ ਪੂਜਤ ਹੈ ਬਸ ਕਉ ਮਰਤਾਨ ਕੋ ਪੂਜਨ ਧਾਇਓ। ਮਹਾਰਾਜ ਅਖੀਰ ਦੇ ਵਿੱਚ ਕਹਿੰਦੇ ਨੇ, ਕੂਰ ਕਿਰਿਆ, ਝੂਠੀ ਕਿਰਿਆ, ਉਰਜਿਓ ਸਭ ਹੀ ਜਗ, ਸਾਰੇ ਜੱਗ ਨੂੰ ਚਿੰਬੜੀ ਹੋਈ ਹੈ। ਸ੍ਰੀ ਭਗਵਾਨ ਕੋ ਭੇਦ ਨਾ ਪਾਇਓ, ਜਿਹੜਾ ਅਕਾਲ ਪੁਰਖ ਭਗਵਾਨ ਪਰਮੇਸ਼ਰ ਹੈ, ਉਹਦਾ ਇਹਨਾਂ ਨੇ ਭੇਦ ਨਹੀਂ ਪਾਇਆ, ਉਹਦਾ ਭੇਦ ਨਹੀਂ ਲਿਆ ਜਾ ਸਕਦਾ। ਉਹਦੇ ਭੇਦ ਹੈ, ਕਥਨ ਤੋਂ ਰਹਿਤ ਹੈ, ਉਸ ਨੂੰ ਕਥਿਆ ਲੱਖਾਂ ਜ਼ੁਬਾਨਾਂ ਆ ਜਾਣ, ਲੱਖਾਂ ਵਿਦਵਾਨ ਆ ਜਾਣ, ਉਸ ਨੂੰ।